ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ ਕਿ ਕਿੱਦਾਂ ਆਪਾਂ ਸਲਵਾਰ ਦੇ ਪੱਲਿਆਂ ਦੇ ਵਿੱਚ ਮੂਹਰੇ ਕਾਟ ਪਾ ਕੇ ਸਲਵਾਰ ਨੂੰ ਪੌਂਚੇ ਤੇ ਡਿੱਗਣ ਤੋਂ ਬਚਾ ਸਕਦੇ ਹਾਂ, ਠੀਕ ਹੈ ਜੀ। ਤੇ ਇੱਕ ਭੈਣ ਦਾ ਸਵਾਲ ਸੀਗਾ ਕਿ ਇਹ ਬਣੀ ਹੋਈ ਸਲਵਾਰ ਦੇ ਵਿੱਚ ਪੋਸੀਬਲ ਹੈਗਾ ਕਿ ਸਲਵਾਰ ਨੂੰ ਆਪਾਂ ਸੈੱਟ ਕਰ ਸਕੀਏ? ਹਾਂਜੀ, ਦੇਖੋ ਬਣੀ ਹੋਈ ਸਲਵਾਰ ਦੇ ਵਿੱਚ ਵੀ ਇਹਦਾ ਹੱਲ ਹੈਗਾ। ਆਪਾਂ ਕਿਵੇਂ ਕਰਨਾ ਮੈਂ ਦੱਸਦੀ ਹਾਂ ਤੁਹਾਨੂੰ। ਜਿਵੇਂ ਦੇਖੋ ਹੁਣ ਆਪਣੀ ਇਹ ਬੈਲਟ ਹੈ, ਠੀਕ ਹੈ। ਤੁਸੀਂ ਕੀ ਕਰਨਾ ਜੀ, ਬੈਲਟ ਦੇ ਵਿੱਚ ਤੁਸੀਂ ਨਾ ਐਦਾਂ ਬਾਲਾਂ ਵਾਲਾ ਵਾਲੀ ਸਾਈਡ ਤੇ ਜਿੱਥੇ ਜਿੱਥੇ ਤੱਕ ਆਪਣੇ ਵਾਲ ਪਏ ਹੋਏ ਨੇ, ਤੁਸੀਂ ਐਦਾਂ ਪਲੇਟ ਪਾ ਦੇਣੀ ਆ, ਠੀਕ ਹੈ, ਜਿਵੇਂ ਆਪਾਂ ਸ਼ਰਟ ਦੇ ਵਿੱਚ ਪਲੇਟ ਪਾਉਣੇ ਆ। ਦੇਖੋ ਇਹ ਤੁਸੀਂ ਦੇਖ ਸਕਦੇ ਹੋ, ਮੈਂ ਅਲੱਗ ਦੇ ਧਾਗੇ ਨਾਲ ਇਹ ਤਾਂ ਹੀ ਪਾਈ ਹੈ ਤਾਂ ਕਿ ਤੁਹਾਨੂੰ ਦਿਖ ਸਕੇ। ਦੇਖੋ ਇਧਰੋਂ ਤਿਕੋਨੀ ਕਰਕੇ ਤੇ ਸੈਂਟਰ ਦੇ ਵਿੱਚ ਥੋੜਾ ਜਿਹਾ ਤੁਸੀਂ ਜ਼ਿਆਦਾ ਚੱਕ ਲੈਣਾ ਕੱਪੜਾ, ਮਤਲਬ ਕਿ ਤੁਸੀਂ ਅੱਧਾ ਅੱਧਾ ਇੰਚ ਆਉਣਾ ਚਾਹੀਦਾ ਤੁਹਾਡਾ ਕੱਪੜਾ। ਤੁਸੀਂ ਏਦਾਂ ਬੈਲਟ ਦੇ ਵਿੱਚ ਪਲੇਟ ਪਾ ਕੇ ਆਪਣੀ ਸਲਵਾਰ ਨੂੰ ਸੈੱਟ ਕਰ ਸਕਦੇ ਹੋ, ਫਿਰ ਤੁਹਾਡੀ ਸਲਵਾਰ ਪੌਂਚੇ ਤੇ ਨਹੀਂ ਗਿਰੂ। ਦੇਖੋ ਏਦਾਂ ਤੁਹਾਡੇ ਆਸਣ ਦੇ ਵਿੱਚ ਵੀ ਕੋਈ ਜ਼ਿਆਦਾ ਫਰਕ ਨਹੀਂ ਪਊਗਾ, ਕਿਉਂਕਿ ਪੈਂਟ ਦੇ ਵਿੱਚ ਵੀ ਆਪਾਂ ਫਰੰਟ ਵਾਲਾ ਆਸਣ ਥੋੜਾ ਜਿਹਾ ਛੋਟਾ ਰੱਖਦੇ ਹੁੰਦੇ ਆ। ਜੇ ਤੁਸੀਂ ਏਦਾਂ ਪਲੇਟ ਪਾਉਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪਊਗਾ ਆਸਣ।